ਅਸੀਂ ਸਿੱਖ ਕੀ ਰਹੇ ਹਾਂ? ਪਰਮੇਸ਼ਵਰ ਨੂੰ ਖੁਸ਼ ਕਰਨ ਦੇ ਤਰੀਕੇ। ਔਰ ਪਹਿਲਾ ਤਰੀਕਾ ਕੀ ਆ? ਵਿਸ਼ਵਾਸ ਦੇ ਨਾਲ ਚੱਲਣਾ। ਦੂਜਾ ਕੀ ਆ? ਆਗਿਆਕਾਰੀ ਕਰਕੇ ਦਿਖਾਉਣਾ। ਔਰ ਤੀਜਾ ਆ ਨਿਆਂ, ਦਇਆ ਅਤੇ ਨਿਮਰਤਾ ਵਾਲਾ ਜੀਵਨ ਜੀਣਾ। ਮੀਕਾਹ ਦੀ ਕਿਤਾਬ ਵਿੱਚ ਇਦਾਂ ਲਿਖਿਆ ਆ, ਮੀਕਾਹ ਛੇ ਉਹਦਾ ਅੱਠ ਨੰਬਰ ਅਧਿਆਏ, ਉਹ 'ਚ ਲਿਖਿਆ, ਹੇ ਆਦਮੀ, ਉਹਨੇ ਤੈਨੂੰ ਦੱਸਿਆ ਕਿ ਭਲਾ ਕੀ ਹੈ ਅਤੇ ਯਹੋਵਾ ਤੇਰੇ ਕੋਲੋਂ ਹੋਰ ਕੀ ਮੰਗਦਾ, ਪਰ ਇਹ ਕਿ ਤੂੰ ਇਨਸਾਫ ਕਰ, ਦਇਆ ਨਾਲ ਪ੍ਰੇਮ ਰੱਖ ਅਤੇ ਅਧੀਨ ਹੋ ਕੇ ਆਪਣੇ ਪਰਮੇਸ਼ਵਰ ਨਾਲ ਚੱਲ। ਆਮੀਨ। ਸੋ ਵਚਨ ਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਪਰਮੇਸ਼ਵਰ ਨੇ ਦੱਸਿਆ ਆ ਕਿ ਭਲਾ ਕੀ ਆ, ਚੰਗਾ ਕੀ ਆ, ਉੱਤਮ ਕੀ ਆ, ਸਾਡੇ ਲਈ ਕੀ ਬੈਸਟ ਆ। ਔਰ ਕੀ ਬੈਸਟ ਆ? ਕਹਿੰਦਾ ਯਹੋਵਾ ਤੇਰੇ ਕੋਲੋਂ ਕੀ ਮੰਗਦਾ ਆ? ਇਹ ਕਿ ਤੂੰ ਇਨਸਾਫ ਕਰ। ਜੇ ਤੁਹਾਨੂੰ ਪਤਾ ਆ ਸਹੀ ਕੌਣ ਆ, ਗਲਤ ਕੌਣ ਆ, ਤਾਂ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ। ਇਹ ਨਹੀਂ ਦੇਖਣਾ ਵੀ ਇਹ ਤਕੜਾ ਬੰਦਾ ਆ, ਇਹ ਗਲਤ ਆ, ਪਰ ਕੋਈ ਗੱਲ ਨਹੀਂ, ਇਹਨੂੰ ਸਹੀ ਕਹਿ ਦੋ। ਅਰ ਇਹ ਵਿਚਾਰਾ ਮਾਤੜ ਗਰੀਬ, ਇਹਦੇ ਨਾਲ ਕੋਈ ਆਵਾਜ਼ ਉਠਾਉਣ ਵਾਲਾ ਹੈ ਨਹੀਂਗਾ, ਇਹਦੇ ਪਿੱਛੇ ਕੋਈ ਸਪੋਰਟ ਹੈ ਨਹੀਂਗੀ, ਇਹਨੂੰ ਜੋ ਮਰਜ਼ੀ ਕਹਿ ਦੋ, ਇਹਨੂੰ ਝੂਠਾ ਠਹਿਰਾ ਦੋ, ਇਹਦੇ ਸਿਰ ਇਹ ਇਲਜ਼ਾਮ ਲਾ ਦੋ। ਬਹੁਤ ਸਾਰੇ ਲੋਕ ਇਦਾਂ ਕਰਦੇ ਆ, ਪਰ ਸਾਨੂੰ ਪਰਮੇਸ਼ਵਰ ਦਾ ਵਚਨ ਇਦਾਂ ਕਰਨਾ ਨਹੀਂ ਸਿਖਾਉਂਦਾ। ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਉਂਦਾ ਆ ਕਿ ਇਨਸਾਫ ਕਰੋ, ਚਾਹੇ ਕਿਸੇ ਦੇ ਪਿੱਛੇ ਕੋਈ ਆਵਾਜ਼ ਉਠਾਉਣ ਵਾਲਾ ਹੈਗਾ ਜਾਂ ਨਹੀਂ ਹੈਗਾ। ਯਾਦ ਰੱਖੋ ਕਿ ਪਰਮੇਸ਼ਵਰ ਤੁਹਾਨੂੰ ਦੇਖ ਰਿਹਾ ਆ ਔਰ ਪਰਮੇਸ਼ਵਰ ਉਸ ਇਨਸਾਨ ਨੂੰ ਵੀ ਦੇਖਦਾ ਤੇ ਸੁਣਦਾ ਆ। ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਤੁਹਾਡਾ ਇਨਸਾਫ ਸਹੀ ਹੋਣਾ ਚਾਹੀਦਾ ਆ। ਬਹੁਤ ਵਾਰੀ ਅਸੀਂ ਘਰਾਂ ਵਿੱਚ ਸੇਵਾਦਾਰ ਰੱਖੇ ਹੁੰਦੇ ਆ, ਕੰਮ ਕਰਵਾਉਂਦੇ ਆ ਜਾਂ ਕੋਈ ਲੇਬਰ ਵਰਕ ਕਰਾਉਂਦੇ ਆ ਆਪਾਂ, ਤਾਂ ਕਈ ਵਾਰੀ ਬਹੁਤ ਸਾਰੇ ਲੋਕੀ ਉਹਨਾਂ ਦੇ ਪੈਸੇ ਮਾਰ ਲੈਂਦੇ ਆ, ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਬਣਦੀ ਤਨਖਾਹ ਨਹੀਂ ਦੇਣੀ, ਜਾਂ ਉਹਨਾਂ ਨੂੰ ਕੋਈ ਛੁੱਟੀ ਨਹੀਂ ਦੇਣੀ, ਆਰਾਮ ਨਹੀਂ ਦੇਣਾ, ਜਾਂ ਹੋਰ ਕਈ ਤਰੀਕੇ ਦੇ ਨਾਲ ਉਹਨਾਂ ਨਾਲ ਇਲ ਟਰੀਟ ਕਰਨਾ, ਬੁਰਾ ਵਿਵਹਾਰ ਕਰਨਾ। ਤਾਂ ਇਹ ਇਨਸਾਫ ਨਹੀਂ ਆ।
ਫਰਜ਼ ਕਰ ਲਓ ਤੁਹਾਡੀ ਅਧੀਨਗੀ ਦੇ ਵਿੱਚ ਕੋਈ ਕੰਮ ਕਰਦਾ ਆ, ਤੁਹਾਡਾ ਕੋਈ EMPLOYEE ਆ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਉਹ ਬਿਮਾਰ ਆ, ਔਰ ਤੁਸੀਂ ਫਿਰ ਵੀ ਉਹਨੂੰ ਕਹਿ ਰਹੇ ਹੋ ਕਿ ਨਹੀਂ, ਤੂੰ ਕੰਮ ਕਰ, ਮੈਨੂੰ ਤੇਰੀ ਬਿਮਾਰੀ ਨਾਲ ਕੋਈ ਮਤਲਬ ਨਹੀਂ ਆ, ਮੈਨੂੰ ਕੰਮ ਚਾਹੀਦਾ, ਤੂੰ ਕੰਮ ਕਰ। ਕੀ ਇਹ ਇਨਸਾਫ ਆ? ਇਹ ਇਨਸਾਫ ਨਹੀਂ ਆ। ਸਭ ਤੋਂ ਪਹਿਲਾਂ ਯਾਦ ਰੱਖੋ ਕਿ ਉਹ ਇਨਸਾਨ ਆ ਔਰ ਦਇਆ ਕਰਨਾ ਤੁਹਾਡਾ ਸੁਭਾਅ ਹੋਣਾ ਚਾਹੀਦਾ ਆ। ਤੁਸੀਂ ਸਿਰਫ ਉਹਦੇ ਮਾਲਕ ਹੀ ਨਹੀਂ ਹੋ, ਤੁਸੀਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਚੱਲਣ ਵਾਲੇ ਇੱਕ ਚੰਗੇ ਇਨਸਾਨ ਹੋ ਔਰ ਤੁਹਾਡੇ ਅੰਦਰ ਹਯਾ ਦਇਆ ਹੋਣੀ ਚਾਹੀਦੀ ਆ। ਸੋ ਇਨਸਾਨੀਅਤ ਨੂੰ ਸਮਝਣਾ ਸਭ ਤੋਂ ਪਹਿਲਾਂ ਔਰ ਸਭ ਤੋਂ ਜ਼ਰੂਰੀ ਆ। ਔਰ ਵਚਨ ਇਹ ਕਹਿ ਰਿਹਾ, ਯਹੋਵਾ ਤੇਰੇ ਕੋਲੋਂ ਕੀ ਮੰਗਦਾ ਆ? ਇਹ ਕਿ ਤੂੰ ਇਨਸਾਫ ਕਰ, ਦਇਆ ਨਾਲ ਪ੍ਰੇਮ ਰੱਖ। ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ, ਤੁਸੀਂ ਨਿਰਦਈ ਨਹੀਂ ਹੋਣੇ ਚਾਹੀਦੇ ਕਿ ਕਿਸੇ ਦੀ ਉਮਰ ਦਾ ਲਿਹਾਜ਼ ਨਹੀਂ, ਕਿਸੇ ਦੇ ਉੱਤੇ ਤੁਹਾਨੂੰ ਤਰਸ ਨਹੀਂ ਆਉਂਦਾ, ਕੋਈ ਬੁਰੀ ਸਿਚੁਏਸ਼ਨ ਦੇ ਵਿੱਚ ਔਰ ਤੁਸੀਂ ਅੱਖਾਂ ਮੀਟ ਕੇ ਲਾਗੋਂ ਦੀ ਲੰਘ ਰਹੇ ਹੋ। ਤੁਹਾਡੇ ਤੁਸੀਂ ਮਦਦ ਕਰ ਸਕਦੇ ਹੋ, ਤੁਸੀਂ ਕੁਝ ਕਰ ਸਕਦੇ ਹੋ, ਪਰ ਤੁਸੀਂ ਇੰਨੇ ਸਵਾਰਥੀ ਕਿ ਤੁਸੀਂ ਲਾਗੋਂ ਦੀ ਨਿਕਲ ਗਏ। ਤਾਂ ਇਹ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰਦਾ, ਇਹ ਨਿਰਾਸ਼ ਕਰਦਾ ਪਰਮੇਸ਼ਵਰ ਨੂੰ ਕਿ ਇਹ ਇਨਸਾਨ ਹਰ ਹਫਤੇ, ਸਗੋਂ ਹਫਤੇ 'ਚ ਕਈ ਵਾਰੀ ਇਹਨਾਂ ਗੱਲਾਂ ਨੂੰ ਸੁਣਦਾ ਆ ਕਿ ਪਰਮੇਸ਼ਵਰ ਨੇ ਕਿਹਾ ਤੂੰ ਇਨਸਾਫ ਕਰ, ਤੂੰ ਦਇਆ ਕਰ, ਪਰਮੇਸ਼ਵਰ ਨੇ ਤੈਨੂੰ ਆਪਣੇ ਸੁਭਾਅ ਤੇ ਬਣਾਇਆ ਔਰ ਪਰਮੇਸ਼ਵਰ ਕੀ ਆ, ਦਿਆਲੂ ਤੇ ਕਿਰਪਾਲੂ ਆ। ਪਰ ਇਹ ਇਨਸਾਨ ਫਿਰ ਵੀ ਇਹਦੇ ਲਾਗੋਂ ਦੀ ਅੱਖਾਂ ਮੀਚ ਕੇ ਲੰਘ ਗਿਆ, ਫਿਰ ਵੀ ਇਹਦੇ ਉੱਤੇ ਕੋਈ ਵਚਨ ਦਾ ਅਸਰ ਨਹੀਂ ਹੋਇਆ। ਤਾਂ ਕੀ ਹੋਊਗਾ ਜੇ ਇੱਕ ਟੀਚਰ ਤੁਹਾਨੂੰ ਟੀਚ ਕਰਦਾ ਆ, ਪੂਰੇ ਦਿਲ ਤੋਂ ਤੁਹਾਨੂੰ ਸਿਖਾਉਂਦਾ ਆ, ਔਰ ਤੁਸੀਂ ਫੇਰ ਤੋਂ ਬਾਰ-ਬਾਰ ਉਹੀ ਗਲਤੀਆਂ ਕਰਦੇ ਹੋ, ਤਾਂ ਕੀ ਉਹ ਟੀਚਰ ਖੁਸ਼ ਹੋਏਗਾ? ਨਹੀਂ। ਇਦਾਂ ਹੀ ਉਹ ਪਰਮੇਸ਼ਵਰ ਜੋ ਆਪਣੇ ਵਚਨ ਦੇ ਰਾਹੀਂ ਸਾਨੂੰ ਪ੍ਰਤੀ ਦਿਨ ਸਿਖਾ ਰਹੇ ਆ, ਆਪਣੇ ਆਤਮਾ ਦੇ ਰਾਹੀਂ ਸਾਨੂੰ ਪ੍ਰਤੀ ਦਿਨ ਸਿਖਾ ਰਹੇ ਆ, ਅਸੀਂ ਜਦੋਂ ਉਹਨਾਂ ਦੀ ਸਿੱਖਿਆ ਨੂੰ ਫੋਲੋ ਨਹੀਂ ਕਰਦੇ, ਫਿਰ ਤੋਂ ਅਸੀਂ ਹੂੜ ਮੱਤ ਰਹਿੰਦੇ ਆ, ਫਿਰ ਤੋਂ ਅਸੀਂ ਨਿਰਦਈ ਰਹਿੰਦੇ ਆ, ਫਿਰ ਤੋਂ ਅਸੀਂ ਲੜਾਈ ਤੇ ਝਗੜੇ ਵਾਲੇ ਝਗੜਾਲੂ ਬਣੇ ਰਹਿੰਦੇ ਆ। ਕੀ ਪਰਮੇਸ਼ਵਰ ਫਿਰ ਖੁਸ਼ ਹੋਊਗੇ ਸਾਡੇ ਤੋਂ? ਨਹੀਂ। ਪਰ ਪਰਮੇਸ਼ਵਰ ਕਹਿੰਦੇ ਆ ਕਿ ਤੁਸੀਂ ਦਇਆ ਨਾਲ ਪ੍ਰੇਮ ਰੱਖੋ ਅਤੇ ਅਧੀਨ ਹੋ ਕੇ ਆਪਣੇ ਪਰਮੇਸ਼ਵਰ ਦੇ ਨਾਲ ਚੱਲੋ। ਅਸੀਂ ਅਧੀਨਗੀ ਕਰਨੀ ਆ ਪਰਮੇਸ਼ਵਰ ਦੇ ਵਚਨਾਂ ਦੀ, ਜਿੰਨੀ ਅਧੀਨਗੀ ਕਰ ਸਕਦੇ ਆ, ਜੋ ਵਚਨ ਦੇ ਵਿੱਚ ਲਿਖਿਆ ਆ ਜ਼ਿਆਦਾ ਤੋਂ ਜ਼ਿਆਦਾ ਫੋਲੋ ਕਰਨ ਦੀ ਕੋਸ਼ਿਸ਼ ਕਰੋ, ਜ਼ਿਆਦਾ ਤੋਂ ਜ਼ਿਆਦਾ ਅਧੀਨਗੀ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਔਰ ਚੌਥਾ ਨੰਬਰ ਜਿਹੜਾ ਆ ਉਹ ਹੈਗਾ ਆਪਣੇ ਜੀਵਨ ਨੂੰ ਜਿਉਂਦਾ ਬਲੀਦਾਨ ਚੜਾਓ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਤਾਂ ਆਪਾਂ ਦੇਖਦੇ ਹਾਂ ਰੋਮੀਆਂ ਦੀ ਕਿਤਾਬ ਉਹਦਾ ਬਾਰਾਂ ਅਧਿਆਏ ਤੇ ਉਹਦੀ ਬਾਰ੍ਹਵੀਂ ਪੰਕਤੀ ਦੇ ਵਿੱਚ, ਬਾਰਾਂ ਅਧਿਆਏ ਉਹਦੀ ਪਹਿਲੀ ਤੇ ਦੂਜੀ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਸੋ ਹੇ ਭਰਾਵੋ, ਮੈਂ ਪਰਮੇਸ਼ਵਰ ਦੀਆਂ ਰਹਿਮਤਾਂ ਦੀ ਖਾਤਰ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਭਈ ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਵਰ ਨੂੰ ਭਾਉਂਦਾ ਬਲੀਦਾਨ ਕਰਕੇ ਚੜਾਓ। ਇਹ ਤੁਹਾਡੀ ਰੂਹਾਨੀ ਬੰਦਗੀ ਹੈ। ਸੋ ਪ੍ਰਭੂ ਦਾ ਵਚਨ ਔਰ ਵਚਨ ਦੇ ਰਾਹੀਂ ਪਰਮੇਸ਼ਵਰ ਦਾ ਦਾਸ ਸਾਨੂੰ ਇੱਕ ਬੇਨਤੀ ਕਰ ਰਿਹਾ ਆ, ਔਰ ਪਰਮੇਸ਼ਵਰ ਦੇ ਦਾਸ ਦੇ ਰਾਹੀਂ ਪਵਿੱਤਰ ਆਤਮਾ ਸਾਨੂੰ ਬੇਨਤੀ ਕਰ ਰਿਹਾ ਆ, ਕਿਉਂਕਿ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਔਰ ਉਹ ਬੇਨਤੀ ਕੀ ਆ? ਕਹਿੰਦਾ ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਵਰ ਨੂੰ ਭਾਉਂਦਾ ਬਲੀਦਾਨ ਕਰਕੇ ਚੜਾਓ। ਇਹ ਰੂਹਾਨੀ ਬੰਦਗੀ ਆ। ਬਲੀਦਾਨ ਸਰੀਰਕ ਆ, ਪਰ ਬੰਦਗੀ ਰੂਹਾਨੀ ਆ। ਕਿਵੇਂ ਅਸੀਂ ਆਪਣੇ ਸਰੀਰਾਂ ਨੂੰ ਪਰਮੇਸ਼ਵਰ ਦੇ ਬਲੀਦਾਨ ਦੇ ਲਈ ਤਿਆਰ ਕਰ ਸਕਦੇ ਆ? ਇਹਨਾਂ ਸਰੀਰਾਂ ਦੇ ਨਾਲ ਕੋਈ ਪਾਪ ਨਹੀਂ ਕਰਨਾ। ਇਸ ਸਰੀਰ ਨੂੰ ਪਾਪ ਦੇ ਕੰਮਾਂ ਵਿੱਚ ਨਹੀਂ ਧੱਕਣਾ। ਬਹੁਤ ਸਾਰੇ ਲੋਕ ਵਿਭਚਾਰ ਕਰਦੇ ਆ, ਬਹੁਤ ਸਾਰੇ ਅਸ਼ਲੀਲ ਚੀਜ਼ਾਂ ਦੇਖਦੇ ਆ, ਅਸ਼ਲੀਲ ਚੀਜ਼ਾਂ ਸੁਣਦੇ ਆ, ਜਾਂ ਫਿਰ ਇੱਦਾਂ ਦੀਆਂ ਹੀ ਗਲਤ ਗੱਲਾਂ ਜਿਹੜੀ ਆ, ਇੱਦਾਂ ਦੀ ਵਲਗਰ ਲੈਂਗੁਏਜ ਜਿਹੜੀ ਆ ਯੂਜ਼ ਕਰਦੇ ਆ, ਗੰਦੀ ਭਾਸ਼ਾ ਬੋਲਦੇ ਆ। ਤਾਂ ਉਹ ਸਭ ਕੁਝ ਸਰੀਰ ਦੇ ਦੁਆਰਾ ਹੀ ਆ। ਉਹ ਦੇਖੀ ਵੀ ਜਾਣਾ, ਸੁਣੀ ਵੀ ਜਾਣਾ, ਬੋਲੀ ਵੀ ਜਾਣਾ, ਜਿਸਮ ਨੂੰ ਉਹਨਾਂ ਕੰਮਾਂ 'ਚ ਇਸਤੇਮਾਲ ਵੀ ਕਰੀ ਜਾਣਾ, ਤੇ ਫਿਰ ਇਹ ਵੀ ਸੋਚਣਾ ਕਿ ਮੇਰੇ ਅੰਦਰ ਤਾਂ ਪਰਮੇਸ਼ਵਰ ਦਾ ਤਖਤ ਲੱਗਿਆ ਹੋਇਆ ਆ, ਜਾਂ ਮੈਂ ਪਰਮੇਸ਼ਵਰ ਦੇ ਸਨਮੁਖ ਆ। ਤਾਂ ਇੱਦਾਂ ਦਾ ਬਲੀਦਾਨ ਪਰਮੇਸ਼ਵਰ ਨੂੰ ਪਸੰਦ ਨਹੀਂ ਆ ਕਿ ਤੁਸੀਂ ਆਪਣੇ ਜਿਸਮ ਦੇ ਨਾਲ ਗਲਤ ਕੰਮ ਕਰਕੇ ਤੇ ਉਸ ਜਿਸਮ ਨੂੰ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਜਾਓ ਔਰ ਕਹੋ ਕਿ ਪ੍ਰਭੂ ਮੈਨੂੰ ਇਸਤੇਮਾਲ ਕਰ। ਪਰਮੇਸ਼ਵਰ ਚਾਹੁੰਦੇ ਆ ਪਵਿੱਤਰ ਹੋਏ ਸਾਡੀ ਬਾਡੀ, ਸਾਡਾ ਦੇਖਣਾ ਪਵਿੱਤਰ ਹੋਵੇ, ਸਾਡਾ ਸੁਣਨਾ ਪਵਿੱਤਰ ਹੋਵੇ, ਸਾਡੇ ਸ਼ਬਦ ਪਵਿੱਤਰ ਹੋਣ, ਸਾਡਾ ਜਿਸਮ ਪਵਿੱਤਰਤਾਈ ਦੇ ਵਿੱਚ ਹੋਵੇ। ਅਸੀਂ ਆਪਣੇ ਸਰੀਰ ਨਾਲ ਨੇਕ ਕੰਮ ਕਰੀਏ, ਕਿਸੇ ਨਾਲ ਜ਼ੋਰਾ ਜ਼ਰਬੀ ਧੱਕਾਸ਼ਾਹੀ ਨਾ ਕਰੀਏ, ਪਰ ਅਸੀਂ ਸੇਵਾ ਦੇ ਕੰਮ ਕਰੀਏ, ਕਿਸੇ ਦੀ ਮਦਦ ਕਰੀਏ।
ਤਾਂ ਇਹ ਪਰਮੇਸ਼ਵਰ ਦੀ ਇੱਛਾ ਆ ਕਿ ਸਾਡਾ ਸਰੀਰ ਜਿਹੜਾ ਆ ਉਹ ਚੰਗਾ ਬਲੀਦਾਨ ਪਰਮੇਸ਼ਵਰ ਨੂੰ ਭਾਉਂਦਾ, ਪਰਮੇਸ਼ਵਰ ਨੂੰ ਪਸੰਦ ਆਉਣ ਵਾਲਾ ਬਲੀਦਾਨ ਹੋਣਾ ਚਾਹੀਦਾ ਆ। ਤਾਂ ਪਰਮੇਸ਼ਵਰ ਨੂੰ ਪਸੰਦ ਆਉਣ ਵਾਲਾ ਬਲੀਦਾਨ ਕਰਕੇ ਚੜਾਉਣਾ ਆ, ਤਾਂ ਫਿਰ ਸਾਨੂੰ ਆਪਣੇ ਕੱਪੜੇ ਲੱਤੇ ਪਾਉਣ ਦਾ ਵੀ ਧਿਆਨ ਰੱਖਣਾ ਹੋਊਗਾ ਕਿ ਜੋ ਵੀ ਮੈਂ ਕੱਪੜੇ ਪਹਿਨ ਰਿਹਾ ਆ ਜਾਂ ਪਹਿਨ ਰਹੀ ਆ, ਇਹ ਪਰਮੇਸ਼ਵਰ ਨੂੰ ਪਸੰਦ ਆਉਣੇ ਚਾਹੀਦੇ ਆ। ਜ਼ਰੂਰੀ ਨਹੀਂ ਆ ਕਿ ਸਿਰਫ ਸੰਡੇ ਨੂੰ, ਕਿਉਂਕਿ ਪਰਮੇਸ਼ਵਰ ਸਿਰਫ ਸੰਡੇ ਨੂੰ ਹੀ ਤੇ ਨਹੀਂ ਅਵੇਲੇਬਲ। ਸਾਨੂੰ ਪਰਮੇਸ਼ਵਰ ਦੀ ਲੋੜ ਸਿਰਫ ਸੰਡੇ ਨੂੰ ਆ ਕਿ ਐਵਰੀ ਡੇ ਆ? Every day. ਤਾਂ ਜੇ ਐਵਰੀ ਡੇ ਆ ਤਾਂ ਫਿਰ ਐਵਰੀ ਡੇ ਹੀ ਸਾਨੂੰ ਪਰਮੇਸ਼ਵਰ ਦੀ ਪ੍ਰੈਜ਼ੈਂਸ ਵਿੱਚ ਹੀ ਜਾਨ ਵਾਂਗ ਬਣ ਕੇ ਰਹਿਣਾ ਆ। ਜੇ ਉਹਦੀ ਪ੍ਰੈਜ਼ੈਂਸ ਨੂੰ ਆਲ ਦਾ ਟਾਈਮ ਕੈਰੀ ਕਰਨਾ ਆ, ਪੂਰਾ ਸਮਾਂ ਉਹਦੀ ਪ੍ਰੈਜ਼ੈਂਸ ਨੂੰ ਆਪਣੇ ਨਾਲ ਬਣਾ ਕੇ ਰੱਖਣਾ, ਉਹਦੀ ਹਜ਼ੂਰੀ ਨੂੰ, ਤੇ ਫਿਰ ਤੁਸੀਂ ਇਹ ਸੋਚੋ ਨਾ ਕਿ ਚਾਹੇ ਤੁਸੀਂ ਘਰ ਹੋ, ਬਾਹਰ ਹੋ, ਜਿੱਥੇ ਵੀ ਹੋ, ਪਰਮੇਸ਼ਵਰ ਦੀ ਹਜ਼ੂਰੀ ਤੁਹਾਡੇ ਨਾਲ ਆ। ਤਾਂ ਫਿਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਿਵੇਂ ਦੇ ਕੱਪੜੇ ਹੋਣੇ ਚਾਹੀਦੇ ਆ, ਕਿਵੇਂ ਸਾਡਾ ਉੱਠਣਾ ਬੈਠਣਾ ਹੋਣਾ ਚਾਹੀਦਾ, ਕਿਵੇਂ ਦੀਆਂ ਸਾਡੀਆਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ, ਇਹਨਾਂ ਚੀਜ਼ਾਂ ਉੱਤੇ ਵੀ ਗੌਰ ਕਰਨਾ ਆ। ਔਰ ਅੱਗੇ ਕੀ ਲਿਖਿਆ? ਇਹ ਰੂਹਾਨੀ ਬੰਦਗੀ ਆ, ਕਿਉਂਕਿ ਰੂਹ ਨੇ ਹੀ ਤੁਹਾਨੂੰ ਸਿਖਾਉਣਾ ਆ। ਨੈਕਸਟ ਲਿਖਿਆ, ਅਤੇ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਜੋ ਚੀਜ਼ਾਂ ਇਸ ਯੁੱਗ ਦੇ ਵਿੱਚ ਭਰਮਾਉਣ ਵਾਲੀਆਂ ਆ, ਭੁਲਾਵੇ ਵਿੱਚ ਪਾਉਣ ਵਾਲੀਆਂ, ਇਸ ਯੁੱਗ ਦੀ ਚਮਕ ਦਮਕ, ਇਸ ਯੁੱਗ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਟੈਂਪਟ ਕਰਦੀਆਂ ਆ। ਵਚਨ 'ਚ ਲਿਖਿਆ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਹੁਣ ਇਸ ਯੁੱਗ ਦਾ ਰੂਪ ਕੀ ਆ? ਮੁੰਡੇ ਕੁੜੀਆਂ ਬਣੀ ਜਾਂਦੇ, ਕੁੜੀਆਂ ਮੁੰਡੇ ਬਣੀ ਜਾਂਦੀਆਂ। ਅਰੇ ਬਹੁਤ ਕਾਮਨ ਹੋ ਰਿਹਾ ਆ, ਇਹਨੂੰ ਨਿਊ ਨਾਰਮਲ ਕਿਹਾ ਜਾਂਦਾ ਆ। ਨਵੀਂ ਚੀਜ਼ ਆ ਪਰ ਨਾਰਮਲ ਹੋ ਰਹੀ ਆ। ਮੁੰਡੇ ਮੁੰਡਿਆਂ ਨਾਲ ਵਿਆਹ ਕਰਾਈ ਜਾਂਦੇ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦੀਆਂ। ਇਹ ਕੀ ਆ? ਇਹ ਇਸ ਯੁੱਗ ਦਾ ਰੂਪ ਆ। ਔਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਚੀਜ਼ ਦੀ ਜਿਹੜੀ ਆ ਇਜਾਜ਼ਤ ਆ ਕਿ ਬੱਚਿਆਂ ਨੂੰ ਰੋਕਿਆ ਨਾ ਜਾਵੇ। ਤੁਸੀਂ ਉਹਨਾਂ ਨੂੰ ਹੀ ਸ਼ੀ ਨਹੀਂ ਕਹਿ ਸਕਦੇ, ਜਿਵੇਂ ਆਪਾਂ ਕਹਿੰਦੇ ਕਰਦੀ ਕਰਦਾ, ਆਪਾਂ ਕਹਿੰਦੇ ਨਾ ਓਏ ਤੂੰ ਕੀ ਕਰਦੀ ਆ, ਤੂੰ ਕੀ ਕਰਦਾ ਆ। ਤਾਂ ਬਹੁਤ ਸਾਰੀਆਂ ਕੰਟਰੀਜ਼ ਦੇ ਵਿੱਚ ਇਹ ਚੀਜ਼ ਮਨਾ ਕਰ ਦਿੱਤੀ ਗਈ ਕਿ ਨਹੀਂ ਜੀ, ਕਰਦੀ ਕਰਦਾ ਨਹੀਂ ਤੁਸੀਂ ਉਹਨਾਂ ਨੂੰ ਕਹਿਣਾ। ਮਤਲਬ ਜੈਂਡਰ ਜਿਹੜਾ ਆ, ਜੈਂਡਰ ਕੋਈ ਮਾਇਨੇ ਨਹੀਂ ਰੱਖਦਾ, ਬਟ ਮਾਇਨੇ ਰੱਖਦਾ ਆ। ਪਰਮੇਸ਼ਵਰ ਨੇ ਇੱਕ ਔਰਤ ਨੂੰ ਬਣਾਇਆ, ਇੱਕ ਮਰਦ ਨੂੰ ਬਣਾਇਆ।
ਤਾਂ ਵਚਨ ਸਾਨੂੰ ਇਹਦਾ ਦੱਸਦਾ ਆ ਕਿ ਤੁਸੀਂ ਇਸ ਯੁੱਗ ਦੇ ਰੂਪ ਜਿਹੇ ਨਹੀਂ ਬਣਨਾ। ਇਹ ਚੀਜ਼ਾਂ ਗਲਤ ਆ। ਅਗਰ ਪਰਮੇਸ਼ਵਰ ਨੇ ਤੁਹਾਨੂੰ ਔਰਤ ਬਣਾਇਆ ਆ ਤਾਂ ਔਰਤ ਹੋਣ ਤੇ ਫਖਰ ਮਹਿਸੂਸ ਕਰੋ। ਔਰਤ ਕੋਈ ਮਾੜੀ ਚੀਜ਼ ਥੋੜੀ ਆ, ਪਰਮੇਸ਼ਵਰ ਨੇ ਬਣਾਇਆ ਆ ਸਾਨੂੰ। ਜਿੰਨੀ ਪੇਸ਼ੈਂਸ ਔਰਤ ਦੇ ਅੰਦਰ ਆ, ਜਿੰਨਾ ਦਰਦ ਝੱਲਣ ਦੀ ਤਾਕਤ ਔਰਤ ਦੇ ਅੰਦਰ ਆ, ਜਿੰਨੀ ਪ੍ਰੋਡਕਟਿਵਿਟੀ ਕਰਨ ਦੀ ਆਸ਼ੀਸ਼ ਪਰਮੇਸ਼ਵਰ ਨੇ ਔਰਤ ਨੂੰ ਦਿੱਤੀ ਆ, ਸ਼ਾਇਦ ਉਹ ਉਨੀ ਆਸ਼ੀਸ਼, ਜੇ ਮੈਂ ਕਹਾਂ ਐਜ਼ ਅ ਫੀਮੇਲ, ਤਾਂ ਉਨੀ ਆਸ਼ੀਸ਼ ਮਰਦ ਕੋਲੇ ਨਹੀਂ ਆ, ਉਨੀ ਪੇਸ਼ੈਂਸ ਮਰਦ ਦੇ ਕੋਲ ਨਹੀਂ ਆ। ਅਰ ਮਰਦ ਮਰਦ ਹੋਣ ਉੱਤੇ ਪਰਮੇਸ਼ਵਰ ਦਾ ਧੰਨਵਾਦ ਕਰੇ, ਕਿਉਂਕਿ ਜਿੰਨਾ ਜ਼ੋਰ, ਜਿੰਨਾ ਬਲ, ਜਿੰਨੀ ਤਾਕਤ, ਜਿੰਨੀ ਕੰਮ ਕਰਨ ਦੀ ਹਿੰਮਤ ਪਰਮੇਸ਼ਵਰ ਨੇ ਮਰਦ ਨੂੰ ਦਿੱਤੀ ਆ, ਉਨਾ ਜ਼ੋਰ ਔਰਤ ਦੇ ਕੋਲ ਨਹੀਂ ਆ। ਤਾਂ ਪਰਮੇਸ਼ਵਰ ਨੇ ਦੋਹਾਂ ਦੇ ਵਿੱਚ ਵੱਖ-ਵੱਖ ਕਾਬਲੀਅਤ ਪਾਈਆਂ, ਵੱਖ ਸੁਭਾਅ ਪਾਇਆ, ਵੱਖ-ਵੱਖ ਗੁਣ ਪਾਏ। ਪਰ ਇੱਕ ਮਰਦ ਪੈਦਾ ਹੋ ਕੇ ਔਰਤ ਬਣਨ ਦੀ ਕੋਸ਼ਿਸ਼ ਕਰ ਰਿਹਾ ਤਾਂ ਇਹ ਪਰਮੇਸ਼ਵਰ ਦੀ ਮਰਜ਼ੀ ਵਿੱਚ ਖੱਲਰ ਪਾਉਣ ਆ। ਤੁਸੀਂ ਬਹੁਤ ਸਾਰੇ ਮੇਲ ਮਰਦਾਂ ਨੂੰ ਦੇਖੋਗੇ, ਉਹਨਾਂ ਨੇ ਨੱਤੀਆਂ ਪਾਈਆਂ, ਉਹਨਾਂ ਨੇ ਨਹੁੰ ਵਧਾਏ, ਨਹੁੰ ਪਾਲਸ਼ਾਂ ਲਾ ਕੇ ਰੱਖਦੇ, ਮੇਕਅਪ ਕਰਦੇ ਆ ਉਹ। ਇਹ ਸਹੀ ਨਹੀਂ ਆ। ਇੱਦਾਂ ਹੀ ਬਹੁਤ ਸਾਰੀਆਂ ਔਰਤਾਂ ਆ ਜਿਹੜੀਆਂ ਆਪਣੇ ਆਪ ਨੂੰ ਮੁੰਡਿਆਂ ਦੇ ਵਾਂਗ, ਮਰਦਾਂ ਦੇ ਵਾਂਗ ਪੇਸ਼ ਕਰਦੀਆਂ ਆ। ਇਹ ਵੀ ਸਹੀ ਨਹੀਂ ਆ। ਜੋ ਨੇਚਰ ਨੇ, ਜੋ ਪਰਮੇਸ਼ਵਰ ਨੇ, ਜੋ ਕੁਦਰਤ ਨੇ ਸਾਨੂੰ ਬਣਾਇਆ ਆ, ਅਗਰ ਤੁਸੀਂ ਉਹਦੇ ਵਿੱਚ ਰਹਿ ਕੇ ਚੱਲੋਗੇ, ਤੁਸੀਂ ਕੰਫਰਟੇਬਲ ਵੀ ਜ਼ਿਆਦਾ ਹੋਵੋਗੇ, ਤੰਦਰੁਸਤ ਵੀ ਜ਼ਿਆਦਾ ਹੋਵੋਗੇ ਔਰ ਬਲੈਸ ਵੀ ਜ਼ਿਆਦਾ ਹੋਵੋਗੇ। ਇਸ ਲਈ ਪਰਮੇਸ਼ਵਰ ਦੀ ਇੱਛਾ ਨੂੰ ਬਲੈਸਿੰਗ ਜਾਣ ਕੇ ਆਪਣੇ ਜੀਵਨ ਦੇ ਵਿੱਚ ਰਿਸੀਵ ਕਰੋ ਔਰ ਜੋ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ ਉਹਦੇ ਵਿੱਚ ਖੁਸ਼ ਰਹਿ ਕੇ ਪਰਮੇਸ਼ਵਰ ਦੇ ਦਿੱਤੇ ਹੋਏ ਫਰਜ਼ ਜੋ ਤੁਹਾਨੂੰ ਦਿੱਤੇ ਗਏ ਉਹਨਾਂ ਨੂੰ ਰੀਝ ਨਾਲ ਪੂਰਿਆਂ ਕਰੋ ਔਰ ਇਸ ਯੁੱਗ ਜਿਹੇ ਨਾ ਬਣੋ। ਇਸ ਯੁੱਗ ਵਿੱਚ ਤਾਂ ਬਹੁਤ ਸਾਰੇ ਨਸ਼ੇ ਕੀਤੇ ਜਾ ਰਹੇ, ਬਹੁਤ ਸਾਰੇ ਵਿਭਚਾਰ ਦੇ ਕੰਮ ਜਿਹੜੇ ਕੀਤੇ ਜਾ ਰਹੇ ਆ, ਕੁਕਰਮ ਕੀਤੇ ਜਾ ਰਹੇ ਆ। ਪਰ ਵਚਨ ਕੀ ਦੱਸਦਾ? ਕਹਿੰਦਾ ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ। ਤੁਹਾਨੂੰ ਨਵੀਂ ਬੁੱਧ ਮਿਲ ਗਈ ਆ। ਕਿੱਥੋਂ? ਪਰਮੇਸ਼ਵਰ ਦੀ ਬਾਣੀ ਤੋਂ, ਪਰਮੇਸ਼ਵਰ ਦੇ ਵਚਨ ਤੋਂ।
ਔਰ ਤੁਸੀਂ ਉਸ ਬੁੱਧ ਦੇ ਨਵੇਂ ਹੋਣ ਕਰਕੇ ਹੁਣ ਹੋਰ ਰੂਪ ਵਿੱਚ ਬਦਲਦੇ ਜਾਓ, ਭਾਵ ਗਲਤ ਵਿੱਚੋਂ ਨਿਕਲ ਕੇ ਸੋਹਣੇ ਰੂਪ ਵਿੱਚ ਬਦਲਦੇ ਜਾਓ, ਬੁਰੇ ਸੁਭਾਅ ਵਿੱਚੋਂ ਨਿਕਲ ਕੇ ਚੰਗੇ ਸੁਭਾਅ ਦੇ ਵਿੱਚ ਢਲਦੇ ਜਾਓ, ਬੁਰੀਆਂ ਆਦਤਾਂ ਵਿੱਚੋਂ ਬਾਹਰ ਆਣ ਕੇ ਚੰਗੀਆਂ ਆਦਤਾਂ ਨੂੰ ਅਪਣਾਉਂਦੇ ਜਾਓ, ਗਲਤ ਭਾਸ਼ਾ ਨੂੰ ਛੱਡ ਕੇ ਚੰਗੀ ਭਾਸ਼ਾ ਦਾ ਇਸਤੇਮਾਲ ਕਰਨਾ ਸ਼ੁਰੂ ਕਰੋ, ਪਾਪ ਨੂੰ ਛੱਡ ਕੇ ਧਾਰਮਿਕਤਾ ਵਾਲਾ ਜੀਵਨ ਜੀਣਾ ਸ਼ੁਰੂ ਕਰੋ। ਅਰ ਇਹ ਆ ਪਰਮੇਸ਼ਵਰ ਨੂੰ ਖੁਸ਼ ਕਰਨ ਦਾ ਤਰੀਕਾ। Praise the Lord. ਕਹਿੰਦਾ ਤਾਂ ਜੋ ਤੁਸੀਂ ਸਿਆਣ ਲਵੋ ਭਈ ਪਰਮੇਸ਼ਵਰ ਦੀ ਚੰਗੀ ਅਤੇ ਮਨ ਭਾਉਂਦੀ ਪੂਰੀ ਇੱਛਾ ਕੀ ਆ। ਜੇ ਤੁਸੀਂ ਗਲਤ ਚੋਂ ਨਿਕਲ ਕੇ ਠੀਕ ਵਿੱਚ ਢਲਦੇ ਜਾਓਗੇ ਤਾਂ ਤੁਸੀਂ ਜਾਣੋਗੇ ਕਿ ਪਰਮੇਸ਼ਵਰ ਦੀ ਚੰਗੀ ਇੱਛਾ ਤੇ ਪੂਰੀ ਇੱਛਾ ਕੀ ਆ। ਸੋ ਉਸ ਤੋਂ ਅੱਗੇ ਭਲਾ ਅਤੇ ਪਰਉਪਕਾਰ ਕਰਦੇ ਰਹੋ ਅਤੇ ਆਪਣੇ ਆਗੂਆਂ ਦੀ ਅਧੀਨਗੀ ਚ ਰਹੋ। ਪੰਜ ਨੰਬਰ ਪੁਆਇੰਟ ਆ। ਔਰ ਇੱਥੇ ਕੀ ਲਿਖਿਆ ਹੈ? ਇਬਰਾਨੀਆਂ ਦੀ ਕਿਤਾਬ ਉਹਦਾ ਤੇਰ੍ਹਵਾਂ ਅਧਿਆਇ ਉਹਦੀ ਸੋਲਾਂ ਤੇ ਸਤਾਰਾਂ ਨੰਬਰ ਪੰਕਤੀ ਚ ਇਦਾਂ ਲਿਖਿਆ, ਪਰ ਭਲਾ ਕਰਨੋਂ ਅਤੇ ਪਰਉਪਕਾਰ ਕਰਨੋਂ ਨਾ ਭੁੱਲਿਓ, ਕਿਉਂਕਿ ਅਜਿਹਿਆਂ ਬਲੀਦਾਨਾਂ ਤੋਂ ਪਰਮੇਸ਼ਵਰ ਪ੍ਰਸੰਨ ਹੁੰਦਾ ਹੈ। ਹਾਲੇਲੂਇਆ। ਤਾਂ ਵਚਨ ਸਾਨੂੰ ਕਹਿੰਦਾ ਭਲਾ ਕਰਨਾ ਨਾ ਭੁੱਲਿਓ ਤੇ ਪਰਉਪਕਾਰ ਕਰਨਾ ਨਾ ਭੁੱਲਿਓ। ਇਹ ਬਲੀਦਾਨ ਆ, ਔਰ ਅਜਿਹਿਆਂ ਬਲੀਦਾਨਾਂ ਤੋਂ ਪਰਮੇਸ਼ਵਰ ਪ੍ਰਸੰਨ ਹੁੰਦਾ ਹੈ। ਪਰਮੇਸ਼ਵਰ ਇਹਨਾਂ ਚੀਜ਼ਾਂ ਤੋਂ ਖੁਸ਼ ਹੁੰਦੇ ਆ ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਆ, ਜਦੋਂ ਅਸੀਂ ਕੋਈ ਪਰਉਪਕਾਰ ਕਰਦੇ ਆ। ਲਿਖਿਆ ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਅਤੇ ਉਹਨਾਂ ਦੇ ਅਧੀਨ ਰਹੋ, ਕਿਉਂ ਜੋ ਉਹ ਉਹਨਾਂ ਵਾਂਗ ਜਿਨ੍ਹਾਂ ਲੇਖਾ ਦੇਣਾ ਹੈ ਤੁਹਾਡੀਆਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਹਨ, ਭਈ ਉਹ ਕੰਮ ਆਨੰਦ ਨਾਲ ਕਰਨ, ਨਾ ਹਉਕੇ ਭਰ ਭਰ ਕੇ, ਕਿਉਂ ਜੋ ਇਹ ਤੁਹਾਡੇ ਲਈ ਲਾਭਵੰਤ ਨਹੀਂ। ਸੋ ਵਚਨ ਸਾਨੂੰ ਸਿਖਾਉਂਦਾ ਕਿ ਜਿਹੜੇ ਵੀ ਸਾਡੇ ਆਗੂ ਆ, ਅਸੀਂ ਉਹਨਾਂ ਦੀ ਅਧੀਨਗੀ ਵਿੱਚ ਰਹਿਣਾ ਆ, ਕਿਉਂਕਿ ਉਹ ਸਾਡੀਆਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਆ। ਜਾਗਦੇ ਰਹਿਣ ਦਾ ਮਤਲਬ ਕੀ ਆ? ਸਿਰਫ ਰਾਤਾਂ ਨੂੰ ਜਾਗਣ ਨੂੰ ਜਾਗਦੇ ਰਹਿਣਾ ਨਹੀਂ ਕਹਿੰਦੇ। ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਮਤਲਬ ਉਹ ਤੁਹਾਡਾ ਧਿਆਨ ਰੱਖਦੇ ਆ, ਕਿੱਥੇ ਤੁਸੀਂ ਗਲਤ ਹੋ, ਤੁਹਾਨੂੰ ਕਰੈਕਟ ਕਰਨਾ, ਤੁਹਾਨੂੰ ਗਾਈਡ ਕਰਨਾ, ਤੁਹਾਨੂੰ ਲੀਡ ਕਰਨਾ, ਤੁਹਾਨੂੰ ਪ੍ਰਾਰਥਨਾ ਦੇ ਬਾਰੇ ਵਿੱਚ ਸਿਖਾਉਣਾ, ਤੁਹਾਨੂੰ ਫਾਸਟਿੰਗ ਦੇ ਬਾਰੇ ਵਿੱਚ ਸਿਖਾਉਣਾ, ਕਿਵੇਂ ਤੁਸੀਂ ਪਰਮੇਸ਼ਵਰ ਦੇ ਕਲੋਜ਼ ਜਾਣਾ ਆ, ਵਚਨਾਂ ਦੇ ਰਾਹੀਂ ਤੁਹਾਨੂੰ ਗਾਈਡ ਕਰਨਾ।
ਉਹ ਜਾਗਦੇ ਰਹਿੰਦੇ ਆ, ਸੁਚੇਤ ਰਹਿੰਦੇ ਆ। ਜਦੋਂ ਤੁਸੀਂ ਉਹਨਾਂ ਦੇ ਕੋਲ ਜਾਂਦੇ ਹੋ, ਆਪਣੇ ਆਗੂਆਂ ਦੇ ਕੋਲੇ, ਤਾਂ ਉਹ ਤੁਹਾਨੂੰ ਦੱਸਦੇ ਆ। ਜਦੋਂ ਤੁਸੀਂ ਕਹਿੰਦੇ ਸਾਡੀ ਲਾਈਫ ਦੇ ਵਿੱਚ ਇੱਥੇ ਪ੍ਰੋਬਲਮ ਆ, ਤਾਂ ਉਹ ਤੁਹਾਨੂੰ ਦੱਸਦੇ ਆ ਕਿ ਕੀ ਰੋਂਗ ਚੱਲ ਰਿਹਾ ਜਿਹਦੇ ਕਰਕੇ ਇਹ ਪ੍ਰੋਬਲਮ ਚੱਲ ਰਹੀ ਆ, ਕਿਵੇਂ ਉਸ ਪ੍ਰੋਬਲਮ ਚੋਂ ਬਾਹਰ ਆਇਆ ਜਾ ਸਕਦਾ। ਫਿਰ ਉਹ ਤੁਹਾਡੇ ਲਈ ਪ੍ਰਾਰਥਨਾ ਕਰਦੇ ਆ। ਔਰ ਸਿਰਫ ਉਸੇ ਪਲ ਨਹੀਂ, ਆਪਣੇ ਘਰਾਂ ਵਿੱਚ ਆਪਣੀਆਂ ਨਿੱਜੀ ਪ੍ਰਾਰਥਨਾਵਾਂ ਦੇ ਸਮੇਂ ਵਿੱਚ ਉਹ ਤੁਹਾਡੇ ਲਈ ਪ੍ਰਾਰਥਨਾ ਕਰਦੇ ਆ। ਤਾਂ ਵਚਨ ਕੀ ਕਹਿੰਦਾ? ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਅਤੇ ਉਹਨਾਂ ਦੇ ਅਧੀਨ ਰਵੋ, ਕਿਉਂ ਜੋ ਉਹ ਉਹਨਾਂ ਵਾਂਗ ਜਿਨ੍ਹਾਂ ਲੇਖਾ ਦੇਣਾ ਹੈ ਤੁਹਾਡੀਆਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਹਨ, ਭਈ ਉਹ ਕੰਮ ਆਨੰਦ ਨਾਲ ਕਰਨ। ਕਿਉਂ ਅਧੀਨਗੀ ਕਰਨੀ ਤੁਸੀਂ? ਤਾਂ ਜੋ ਤੁਹਾਡੇ ਜਿਹੜੇ ਆਗੂ ਆ ਉਹ ਆਨੰਦ ਨਾਲ ਕੰਮ ਕਰਨ, ਹੌਕੇ ਭਰ ਭਰ ਕੇ ਨਹੀਂ। ਹੁਣ ਜੇ ਟੀਚਰ ਸਟੂਡੈਂਟ ਨੂੰ ਕੁਝ ਸਿਖਾਉਂਦਾ ਆ, ਪਰ ਸਟੂਡੈਂਟ ਚੰਗੀ ਤਰ੍ਹਾਂ ਸਿੱਖਣ ਨੂੰ ਤਿਆਰ ਨਹੀਂ ਆ, ਟੀਚਰ ਕਿੰਨਾ ਕੁ ਖੁਸ਼ ਹੋ ਕੇ ਟੀਚ ਕਰੂਗਾ? ਉਹਨੂੰ ਫਿਰ ਬਦੋ ਰੁੱਤੀ ਕਰਨਾ ਪੈਣਾ ਆ, ਮਨ ਮਾਰ ਕੇ ਉਦਾਂ ਹੀ। ਪਰ ਵਚਨ ਕਹਿੰਦਾ ਜੇ ਅਸੀਂ ਅਧੀਨਗੀ ਕਰਾਂਗੇ, ਭਾਵ ਜੋ ਸਾਨੂੰ ਸਿਖਾਇਆ ਜਾ ਰਿਹਾ ਉਹਦੇ ਅਕੋਰਡਿੰਗਲੀ ਚੱਲਾਂਗੇ, ਤਾਂ ਫਿਰ ਉਹ ਆਨੰਦ ਨਾਲ ਕੰਮ ਕਰਨਗੇ ਜਿਹੜੇ ਸਾਡੇ ਆਗੂ ਆ, ਹੌਕੇ ਭਰ ਭਰ ਕੇ ਨਹੀਂ ਕਰੂਗੇ। ਔਰ ਜੇ ਤੁਸੀਂ ਸਿੱਖੋਗੇ, ਤੁਸੀਂ ਵੀ ਆਨੰਦ ਵਾਲਾ ਜੀਵਨ ਜੀਓਗੇ, ਤੁਸੀਂ ਵੀ ਹੌਕੇ ਭਰ ਭਰ ਕੇ ਨਹੀਂ ਜੀਓਗੇ। ਤਾਂ ਇਸ ਲਈ ਭਲਾ ਕਰਦੇ ਰਹੋ, ਪਰਉਪਕਾਰ ਕਰਦੇ ਰਹੋ, ਜੋ ਤੁਹਾਨੂੰ ਸਿਖਾਇਆ ਜਾਂਦਾ ਆ ਉਹਨੂੰ ਸਿੱਖੋ, ਔਰ ਜਿਹੜੇ ਤੁਹਾਡੇ ਸਿਖਾਉਣ ਵਾਲੇ ਆ ਉਹਨਾਂ ਦੀ ਆਗਿਆਕਾਰੀ ਕਰੋ, ਉਹਨਾਂ ਦਾ ਆਦਰ ਕਰੋ, ਕਿਉਂਕਿ ਵਚਨ ਸਿਖਾਉਂਦਾ ਆ ਕਿ ਜਿਹੜੇ ਪਰਮੇਸ਼ਵਰ ਦੇ ਜਨ ਆ ਉਹ ਦੁੱਗਣੇ ਆਦਰ ਦੇ ਯੋਗ ਆ। ਇਸ ਲਈ ਸਾਡਾ ਫਰਜ਼ ਬਣਦਾ ਆ। ਦੁੱਗਣਾ ਆਦਰ ਕਿਉਂ ਕਿਹਾ ਗਿਆ? ਡਬਲ ਆਨਰ ਕਿਉਂ ਕਿਹਾ ਗਿਆ? ਇੱਕ ਆਨਰ ਆ ਅਸੀਂ ਆਪ ਤੋਂ ਵੱਡੇ ਨੂੰ ਦਿੰਨੇ ਆ, ਉਹ ਵੀ ਆਨਰ ਆ, ਆਦਰ ਆ। ਪਰ ਜਿਹੜਾ ਸਾਨੂੰ ਸਿਖਾਉਂਦਾ ਆ ਔਰ ਪਰਮੇਸ਼ਵਰ ਦਾ ਜਨ ਆ, ਉਹਨੂੰ ਸਧਾਰਨ ਆਦਰ ਦੇ ਨਾਲੋਂ ਦੁੱਗਣਾ ਆਦਰ ਦੇਣਾ ਆ। ਸਮਝ ਰਹੇ ਹੋ? ਜਿੰਨਾ ਆਦਰ ਤੁਸੀਂ ਕਿਸੇ ਹੋਰ ਦਾ ਕਰਦੇ ਹੋ, ਉਹਦੇ ਨਾਲੋਂ ਡਬਲ ਆਦਰ ਕਰਨਾ ਆ ਉਹਨਾਂ ਦਾ ਜਿਹੜੇ ਤੁਹਾਨੂੰ ਵਚਨ ਸਿਖਾਉਂਦੇ ਆ, ਕਿਉਂਕਿ ਵਚਨ ਸਿੱਖ ਕੇ ਹੀ ਤੁਹਾਡਾ ਜੀਵਨ ਬਦਲਦਾ ਆ। ਵਚਨ ਸਿੱਖ ਕੇ ਹੀ ਤੁਸੀਂ ਆਸ਼ੀਸ਼ ਪਾਉਣੀ ਜਿਹੜੀ ਆ ਉਹਦਾ ਤਰੀਕੇ ਸਿੱਖਦੇ ਹੋ। ਵਚਨ ਸਿੱਖ ਕੇ ਹੀ ਤੁਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਹੋ। ਵਚਨ ਸਿੱਖ ਕੇ ਹੀ ਤਾਂ ਤੁਹਾਡੀ ਉੱਨਤੀ ਹੁੰਦੀ ਆ। ਤੁਸੀਂ ਵਚਨ ਸਿੱਖਿਆ ਤਾਂ ਹੀ ਤਾਂ ਕਈ ਸਾਲਾਂ ਤੋਂ ਤੁਸੀਂ ਪ੍ਰਭੂ ਦੇ ਵਿੱਚ ਬਣੇ ਹੋਏ ਹੋ। ਪਰ ਜੇ ਤੁਸੀਂ ਵਚਨ ਨਾ ਸਿੱਖਿਆ ਹੁੰਦਾ ਸਹੀ ਤਰੀਕੇ ਦੇ ਨਾਲ, ਤਾਂ ਜਿੰਨਾ ਸ਼ੋਰ ਸ਼ਰਾਬਾ ਦੁਨੀਆ ਦੇ ਵਿੱਚ ਆ, ਸ਼ਾਇਦ ਤੁਸੀਂ ਉਸ ਭੀੜ ਵਿੱਚ ਗਵਾਚ ਚੁੱਕੇ ਹੁੰਦੇ।
ਤੁਸੀਂ ਵਚਨ ਸਿੱਖਿਆ, ਇਸ ਲਈ ਤੁਹਾਨੂੰ ਖੁਦ ਨੂੰ ਪ੍ਰਾਰਥਨਾ ਕਰਨੀ ਆ ਗਈ। ਤੁਸੀਂ ਵਚਨ ਸਿੱਖਿਆ, ਤੁਸੀਂ ਕਿਸੇ ਨਾਲ ਵਚਨ ਦੇ ਦੁਆਰਾ ਗੱਲ ਕਰ ਸਕਦੇ ਹੋ। ਤੁਸੀਂ ਵਚਨ ਨੂੰ ਸਿੱਖਿਆ, ਤੁਹਾਡੇ ਘਰਾਂ ਵਿੱਚ ਰਹਿਣ ਬਹਿਣ ਆਮ ਲੋਕਾਂ ਦੇ ਨਾਲੋਂ ਵੱਖਰਾ ਆ। ਇਸ ਲਈ ਵਚਨ ਦੇ ਵਿੱਚ ਲਿਖਿਆ, ਜਿਹੜੇ ਤੁਹਾਨੂੰ ਵਚਨ ਸਿਖਾਉਂਦੇ ਉਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਵਿੱਚ ਸਾਂਝੀ ਬਣੋ, ਕਿਉਂਕਿ ਉਹ ਆਪਣਾ ਫੁੱਲ ਟਾਈਮ ਤੁਹਾਡੇ ਤੇ ਸਪੈਂਡ ਕਰ ਰਹੇ ਆ। ਤਾਂ ਇਸ ਲਈ ਜਿਹੜਾ ਵੀ ਤੁਹਾਨੂੰ ਵਚਨ ਸਿਖਾਉਂਦੇ ਆ ਤੁਹਾਡੇ ਆਗੂ, ਤੁਸੀਂ ਉਹਨਾਂ ਨੂੰ ਆਨਰ ਕਰਨਾ ਆ, ਓਬੇ ਕਰਨਾ ਆ, ਆਗਿਆਕਾਰੀ ਵਿੱਚ ਰਹਿਣਾ, ਆਦਰ ਦੇਣਾ ਉਹਨਾਂ ਨੂੰ, ਅਧੀਨਗੀ ਦੇ ਵਿੱਚ ਰਹਿਣਾ ਆ ਔਰ ਉਹਨਾਂ ਦੀਆਂ ਸਭ ਜ਼ਰੂਰਤਾਂ ਦੇ ਵਿੱਚ ਸਾਂਝੀ ਬਣਨਾ ਆ। ਹਾਲੇਲੂਇਆ। ਸੋ ਪਰਮੇਸ਼ਵਰ ਨੂੰ ਖੁਸ਼ ਕਰਨ ਦੇ ਲਈ ਕੋਈ ਬਹੁਤ ਵੱਡੇ ਕੰਮ ਨਹੀਂ ਆ ਜਿਹੜੇ ਵੀ ਬਹੁਤ ਔਖੇ ਆ, ਅਸੀਂ ਉਹ ਕਰਾਂਗੇ ਤਾਂ ਹੀ ਪਰਮੇਸ਼ਵਰ ਨੇ ਖੁਸ਼ ਹੋਣਾ ਆ। ਪਰ ਜੇ ਅਸੀਂ ਇਹਨਾਂ ਛੋਟੇ-ਛੋਟੇ ਕੰਮਾਂ ਨੂੰ ਆਪਣੇ ਜੀਵਨ ਦੇ ਵਿੱਚ ਅਡਾਪਟ ਕਰ ਲਈਏ, ਅਸੀਂ ਇਹਨਾਂ ਨਿੱਕੇ-ਨਿੱਕੇ ਕੰਮਾਂ ਵਿੱਚ ਵਫਾਦਾਰ ਹੋ ਜਾਈਏ, ਤਾਂ ਅਸੀਂ ਪਰਮੇਸ਼ਵਰ ਜੀ ਨੂੰ ਖੁਸ਼ ਕਰ ਸਕਦੇ ਹਾਂ। ਹਾਲੇਲੂਇਆ। ਔਰ ਬਹੁਤ ਸੋਹਣਿਆ ਵਚਨ ਦੇ ਵਿੱਚ ਲਿਖਿਆ ਕਹਾਵਤਾਂ ਸੋਲਾਂ ਦੀ ਸੱਤ ਵਿੱਚ, ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਹੈ ਤਾਂ ਉਹ ਉਸ ਦੇ ਵੈਰੀਆਂ ਦਾ ਵੀ ਉਸ ਨਾਲ ਮੇਲ ਕਰਾ ਦਿੰਦਾ ਹੈ। ਹਾਲੇਲੂਇਆ। ਤੇ ਜੇ ਸਾਡੀ ਚਾਲ ਪਰਮੇਸ਼ਵਰ ਨੂੰ ਚੰਗੀ ਲੱਗਣ ਲੱਗ ਗਈ ਤੇ ਵੈਰੀ ਮੁੱਕ ਜਾਣੇ, ਸਾਰੇ ਮਿੱਤਰ ਹੀ ਮਿੱਤਰ ਬਣਾ ਦੇਣੇ ਪਰਮੇਸ਼ਵਰ ਨੇ। ਹਾਲੇਲੂਇਆ। ਤੁਸੀਂ ਸੋਚੋ ਕਿੰਨੀ ਸੋਹਣੀ ਲਾਈਫ ਹੋਊਗੀ ਕਿ ਕੋਈ ਵੈਰੀ ਹੈ ਹੀ ਨਹੀਂ, ਸਾਰੇ ਮਿੱਤਰ ਹੀ ਮਿੱਤਰ, ਚਾਰ ਚੁਫੇਰੇ ਦੋਸਤ ਹੀ ਦੋਸਤ। ਹਾਲੇਲੂਇਆ। ਪਰ ਇਹ ਕਦੋਂ ਹੋਣਾ? ਜਦੋਂ ਸਾਡੀ ਚਾਲ ਪਰਮੇਸ਼ਵਰ ਨੂੰ ਚੰਗੀ ਲੱਗੀ, ਜਦੋਂ ਸਾਡੀ ਚਾਲ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੀ ਹੋਗੀ। ਹਾਲੇਲੂਇਆ। ਸੋ ਪਰਮੇਸ਼ਵਰ ਅੱਜ ਦੇ ਇਸ ਵਚਨ ਦੇ ਪੜ੍ਹੇ ਤੇ ਸੁਣੇ ਜਾਣ ਉੱਤੇ ਆਪਣੇ ਲੋਕਾਂ ਨੂੰ ਬਹੁਤ ਸਾਰੀ ਆਸ਼ੀਸ਼ ਦੇਣ ਔਰ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਜੀਵਨ ਦੇ ਵਿੱਚ ਬਣੀ ਰਹੇ। ਆਮੀਨ।